ਸੋ ਆਪਾਂ ਉਸ ਟਰੈਕਟਰ ਨੂੰ ਲੈਣ ਜਾ ਰਹੀ, ਅੱਜ ਆਪਾਂ ਕੋਟਕਪੂਰੇ ਜਾ ਰਹੇ ਹਾਂ ਕਿਉਂਕਿ ਆਪਾਂ ਉੱਥੇ ਵਾਇਰਿੰਗ ਲਈ ਛੱਡਿਆ ਸੀਗਾ। ਸਾਡੇ ਬੰਦੇ ਨੇ ਲੈ ਲਈ ਮੂਰਤੀ। ਕਿਹੜੀ ਲਈ ਮੂਰਤੀ?
ਏਕ ਓਂਕਾਰ ਵਾਲੀ।
ਅੱਛਾ, ਏਕ ਓਂਕਾਰ ਵਾਲੀ। ਕਿੰਨੇ ਦੀ ਲਈ ਆ?
ਵੀਹ ਰੁਪਏ ਦੀ।
ਅੱਛਾ, ਵੀਹ ਰੁਪਏ ਦੀ ਵੈਨ ਆਉਂਦੀ ਆ। ਚਲੋ ਚੱਲਦੇ ਆਪਾਂ ਕੋਟਕਪੂਰੇ ਸੱਜਣੋ। ਤੇ ਬਾਕੀ ਬਾਈਕ ਆਪਾਂ ਕਰ ਲਈ ਸਟਾਰਟ, ਬਾਈਕ ਕਰਕੇ ਸਟਾਰਟ ਤੇ ਚੱਲਦੇ ਆਪਾਂ ਉੱਥੇ, ਤੇ ਉੱਥੇ ਜਾ ਕੇ ਰਿਵਿਊ ਦਿਖਾਉਂਦੇ ਆ ਤੁਹਾਨੂੰ ਸਾਰਾ। ਆਪਾਂ ਇਸ ਟਰੈਕਟਰ ਦੇ ਵਾਇਰਿੰਗ ਵਗੈਰਾ ਸਾਰੀ ਕਰਵਾਤੀ ਬਾਈ ਤੋਂ, ਲਵਾਉਂਦੇ ਆ ਬਾਈ ਤੋਂ ਸਟicker ਤੇ ਲਵਾ ਕੇ ਸਟicker ਤੇ ਉਸ ਤੋਂ ਬਾਅਦ ਚੱਲਦੇ ਆ ਆਪਾਂ ਛਤਰੀ ਵਾਲੇ ਛਤਰੀ ਵਾਲੇ ਕੋਲ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Gnt bargari ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਲਓ ਵੀ ਮਿੱਤਰੋ, ਅੱਜ ਗੱਲਬਾਤ ਕਰਦੇ ਆਪਾਂ ਜੋ ਆਪਣੇ ਕੋਲੇ Sonalika ਟਰੈਕਟਰ ਪਿਛਲੇ ਦਿਨੀ ਜੋ ਆਪਾਂ ਮੋਡੀਫਾਈ ਕਰ ਰਹੇ ਸੀ ਟਰੈਕਟਰ ਨੂੰ, ਪੇਂਟ ਜੌਬ ਵਗੈਰਾ ਸਾਰਾ ਕੰਮ ਕਰ ਰਹੇ ਸੀਗੇ। ਸੋ ਆਪਾਂ ਉਸ ਟਰੈਕਟਰ ਨੂੰ ਲੈਣ ਜਾ ਰਹੀ, ਅੱਜ ਆਪਾਂ ਕੋਟਕਪੂਰੇ ਜਾ ਰਹੇ ਹਾਂ ਕਿਉਂਕਿ ਆਪਾਂ ਉੱਥੇ ਵਾਇਰਿੰਗ ਲਈ ਛੱਡਿਆ ਸੀਗਾ। ਬਾਕੀ ਆਪਾਂ ਉਸ ਟਰੈਕਟਰ ਦੇ ਵਿੱਚ ਆਪਾਂ ਛਤਰੀ ਵਗੈਰਾ ਦੀ ਫਿਟਿੰਗ ਕਰਵਾਵਾਂਗੇ ਤੇ ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਸੋ ਸੱਜਣ ਜੁੜੇ ਰਹੇ ਵੀਡੀਓ ਦੇ ਨਾਲ। ਤੇ ਆਓ ਚੱਲਦੇ ਆਪਾਂ ਕੋਟਕਪੂਰੇ ਤੇ ਵਿਖਾਉਂਦੇ ਹਾਂ ਤੁਹਾਨੂੰ ਕਿੱਥੋਂ ਆਪਾਂ ਵਾਇਰ ਲਵਾਉਂਦੇ ਹਾਂ, ਕੀ ਗੱਲਬਾਤ ਕਰਦੇ ਹਾਂ। ਤੇ ਚਲੋ ਸੱਜਣੋ ਜੁੜੇ ਰਹਿਣਾ ਤੇ ਆਓ ਤੁਰਦੇ ਵਰਕਸ਼ਾਪ ਲਈ। ਸਾਡੇ ਬੰਦੇ ਨੇ ਲੈ ਲਈ ਮੂਰਤੀ। ਕਿਹੜੀ ਲਈ ਮੂਰਤੀ?
ਏਕ ਓਂਕਾਰ ਵਾਲੀ।
ਅੱਛਾ, ਏਕ ਓਂਕਾਰ ਵਾਲੀ। ਕਿੰਨੇ ਦੀ ਲਈ ਆ?
ਵੀਹ ਰੁਪਏ ਦੀ।
ਅੱਛਾ, ਵੀਹ ਰੁਪਏ ਦੀ। ਤੇ ਚਲੋ ਮੂਰਤੀ ਲੈ ਕੇ ਬਾਈ ਨੇ ਟਰੈਕਟਰ ਤੇ ਲਾਉਣੀ ਆ ਨਾ?
ਹਾਂਜੀ ਹਾਂਜੀ।
ਠੀਕ ਆ, ਟਰੈਕਟਰ ਤੇ ਲਾਉਣੀਆਂ ਨੇ। ਤੇ ਚਲੋ ਚੱਲਦੇ ਆਪਾਂ ਵਰਕਸ਼ਾਪ ਤੋਂ, ਵਰਕਸ਼ਾਪ ਤੋਂ ਚੱਲਦੇ ਆਪਾਂ ਕੋਟਕਪੂਰੇ ਤੇ ਕੋਟਕਪੂਰੇ ਜਾ ਕੇ ਤੇ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਆਹ ਜਗ੍ਹਾ ਤੇ ਫੋਰ ਟਰੈਕਟਰ ਜੋ ਆਪਣੇ ਕੋਲੇ ਪੇਂਟ ਜੋਬ ਵਾਸਤੇ ਆਇਆ ਵਾ ਫੌਜੀ ਭਰਾ ਦਾ, ਸੋ ਅੱਜ ਆਪਾਂ ਉਹਨੂੰ ਖੋਲ ਦਿਆਂਗੇ ਕਿਉਂਕਿ ਉਹਦੇ ਵੀ ਨਿੱਕੇ ਮੋਟੇ ਜਿਹੇ ਕੰਮ ਕਰਨ ਵਾਲੇ ਰਹਿੰਦੇ ਸੀਗੇ। ਆਓ ਚੱਲੀਏ। ਲਓ ਜੀ, ਬਾਕੀ ਪਾਰਟਸ ਰੱਖਣ ਦੀ ਤਿਆਰੀ ਆਪਣੀ ਫੋਰਡ ਦੀ, ਕਿਉਂਕਿ ਆਹ ਜਗ੍ਹਾ ਤੇ ਆਪਾਂ ਫੋਰਡ ਟਰੈਕਟਰ ਦਾ ਜੋ ਪਾਰਟਸ ਆ ਖੋਲ ਕੇ ਰੱਖਾਂਗੇ ਕਿਉਂਕਿ ਜਿਹਦਾ ਪੇਂਟ ਕਰਨ ਲੱਗਣਾ ਆਪਾਂ। ਤੇ ਚਲੋ ਆਹ Sonalika ਵਗੈਰਾ ਦਾ ਪਾਰਟਸ ਆਇਆ ਸੀਗਾ, ਇਹ ਕਾਰਟੂਨ ਹੋ ਗਏ ਵਿਹਲੇ। ਤੇ ਸੋ ਇਸ ਤੋਂ ਬਾਅਦ ਚੱਲਦੇ ਆਪਾਂ ਟਰੈਕਟਰ ਲੈਣ, ਟਰੈਕਟਰ ਲਿਆ ਕੇ ਤੇ ਉਸ ਤੋਂ ਬਾਅਦ ਅਗਲੀ ਤੋਰਾਂਗੇ ਗੱਲਬਾਤ ਤੁਹਾਡੇ ਨਾਲ। ਚਲੋ ਚੱਲਦੇ ਆਪਾਂ ਕੋਟਕਪੂਰੇ ਸੱਜਣੋ। ਤੇ ਬਾਕੀ ਬਾਈਕ ਆਪਾਂ ਕਰ ਲਈ ਸਟਾਰਟ, ਬਾਈਕ ਕਰਕੇ ਸਟਾਰਟ ਤੇ ਚੱਲਦੇ ਆਪਾਂ ਉੱਥੇ ਤੇ ਉੱਥੇ ਜਾ ਕੇ ਰਿਵਿਊ ਦਿਖਾਉਂਦੇ ਆ ਤੁਹਾਨੂੰ ਸਾਰਾ। ਤੇ ਬਾਕੀ ਚੱਲਦੇ ਆਪਾਂ, ਬਾਈਕ ਆਪਣੀ ਹੋ ਗਈ ਸਟਾਰਟ। ਬਾਕੀ ਦੇਖ ਸਕਦੇ ਹੋ ਤੁਸੀਂ ਆਪਣਾ ਰਿਵਿਊ। ਤੇ ਆਪਣਾ ਬੰਦਾ ਬੈਠਾ ਮਗਰ, ਕਿਉਂ ਕਾਹਦੇ ਲਾ ਇਹ ਮੂਰਤੀ ਵਾਲਾ, ਕਿਉਂਕਿ ਅੱਜ ਇਹਨੇ ਏਕ ਓਂਕਾਰ ਦੀ ਬਾਬੇ ਦੀ ਮੂਰਤੀ ਲਈ ਆ ਤੇ ਆਪਾਂ ਟਰੈਕਟਰ ਦੇ ਉੱਪਰ ਲਾਉਣੀ ਆ। ਤੇ ਲਓ ਚੱਲ ਕੇ ਆਪਾਂ ਕੋਟਕਪੂਰੇ ਤੇ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ ਸਾਰਾ ਸਿਸਟਮ।
ਆਪਾਂ ਪਹੁੰਚ ਗਏ ਸੀ ਸੈਲਫ ਬੈਟਰੀਆਂ ਦੇ ਡਾਕਟਰਾਂ ਕੋਲੇ, ਕਿਉਂਕਿ ਜਿੱਥੇ ਆਪਣਾ Sonalika ਨੋਇਡਾ ਵਾਲਾ ਤਿਆਰ ਹੋ ਰਿਹਾ ਹੈਗਾ। ਸੋ ਆਪਾਂ ਇਸ ਟਰੈਕਟਰ ਦੇ ਵਾਇਰਿੰਗ ਵਗੈਰਾ ਸਾਰੀ ਕਰਵਾਤੀ ਬਾਈ ਤੋਂ, ਤੇ ਇਧਰ ਬਾਜੂ ਸਾਹਿਬ ਕਰ ਰਹੇ ਨੇ ਸਾਡੇ ਵਾਇਰਿੰਗ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਕਿੰਨਾ ਕੁ ਰਹਿ ਗਿਆ ਕੰਮ ਆਪਣਾ?
ਬਾਹਰ ਲੱਗੂ ਅੱਧਾ ਘੰਟਾ।
ਅੱਛਾ, ਅੱਧਾ ਘੰਟਾ, ਠੀਕ ਆ।
ਹਾਂ, ਹਾਂ, ਅਲਟਰਨੇਟਰ ਦਾ ਰਹਿ ਗਿਆ ਤੇ ਬੈਟਰੀ ਤੇ ਇੱਕ ਚਾਰਜਰ।
ਹਾਂ, ਠੀਕ ਆ।
ਉਹ ਹਾਰਨ ਦੇ ਲੜਨੇ ਕੀ ਲਾਉਣ ਦਾ ਟਾਈਮ ਉਹ ਬੰਦ ਖਾਣੀ ਆ।
ਆਇਆ।
ਹਾਂ, ਮੂਹਰੇ ਜਗਣ ਵਾਲੀਆਂ ਲਾਉਣੀਆਂ।
ਲਓ ਜੀ ਲਓ, ਠੀਕ ਆ। ਇੱਧਰ ਹਾਰਨ ਵੀ ਆਪਾਂ ਲਾਤੇ ਨੇ ਤੇ ਹਾਰਨ ਅੱਛਾ ਠੀਕ ਆ, ਕੋਈ ਨਹੀਂ ਕੋਈ ਨਹੀਂ, ਲਾ ਦੇ ਲਾ ਦੇ।
ਇਹ ਤੇ ਹੁਣੀ ਲਾਉਣੀ ਆ ਉੱਪਰ ਇਹਦੇ। ਉਹ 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 ਟਾਈਮ ਖਾਣੀ, ਉਹ ਲਿਆਉਣਾ ਚੱਕ ਕੇ ਉਹ ਲਾਉਣੀ ਆ।
ਤੇ ਚਲੋ ਇੱਧਰ ਆਪਣੀਆਂ ਪੱਤੀਆਂ ਵਗੈਰਾ ਬੈਟਰੀ ਵਗੈਰਾ ਟਿਕਾਤੀ ਬਾਈ ਨੇ, ਐ ਲਾ ਕੇ ਬੈਟਰੀ ਵਗੈਰਾ, ਤੇ ਤੁਹਾਨੂੰ ਲਾਈਟਾਂ ਸ਼ਾਈਟਾਂ ਸਾਰੀਆਂ ਚਕਾ- ਜਲਾ ਕੇ ਦਿਖਾਉਂਦੇ ਆ। ਤੇ ਇੱਧਰ ਬਾਈ ਜੀ ਹੈੱਡ ਫੋਰਮੈਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਇਹ ਸਪੈਸ਼ਲਿਸਟ ਨੇ ਸੈਲਫ ਅਲਟਰਨੇਟਰ ਦੇ। ਤੇ ਲਓ ਜੀ ਇੱਧਰ ਛਤਰੀ ਵਗੈਰਾ, ਸੌਰੀ ਸ਼ੋ ਵਗੈਰਾ ਸਾਰੀ ਜਗਾਤੀ ਆਪਾਂ ਵਿੱਚੋਂ, ਐਨ ਸਿਰਾ ਗੱਲਬਾਤ ਆ। ਤੇ ਚਲੋ ਇਸ ਤੋਂ ਬਾਅਦ ਚੱਲਦੇ ਆਪਾਂ ਸਟਿੱਕਰ ਵਗੈਰਾ ਲਵਾਉਣ, ਸਟਿੱਕਰ ਵਗੈਰਾ ਲਵਾ ਕੇ ਤੇ ਫਿਰ ਚੱਲਾਂਗੇ ਟਰੈਕਟਰ ਨੂੰ ਲੈ ਕੇ ਵਰਕਸ਼ਾਪ ਤੇ। ਚਲੋ ਵੀ ਸੱਜਣੋ, ਚੱਲਦੇ ਆਪਾਂ ਇਸ ਤੋਂ ਬਾਅਦ ਸਟਿੱਕਰ ਲਵਾਉਣ। ਤੇ ਇਧਰੋਂ ਵਾਇਰਿੰਗ ਵਗੈਰਾ ਦਾ ਕੰਮ ਆਪਣਾ ਹੋ ਗਿਆ ਸੀ ਕੰਪਲੀਟ, ਐਨ ਲਾਈਟਾਂ ਵਗੈਰਾ ਸਾਰਾ ਕੁਝ ਲੱਗ ਗਿਆ। ਤੇ ਇਧਰ ਹਾਰਨ ਵਗੈਰਾ ਵੀ ਆਪਾਂ ਲਾਤੇ ਤੇ ਸਿਰਾ ਬਣ ਗਿਆ ਕੰਮ ਸਾਰਾ। ਤੇ ਚਲੋ ਹੀਟ ਗਾਰਡ ਵਗੈਰਾ ਵੀ ਆਪਾਂ ਹੋ ਗਏ ਫਿੱਟ। ਤੇ ਇਸ ਤੋਂ ਬਾਅਦ ਚੱਲਦੇ ਆਪਾਂ ਤੇ ਚੱਲ ਕੇ ਆਪਾਂ ਇਹਦੇ ਸਟਿੱਕਰ ਵਗੈਰਾ ਲਵਾਉਂਦੇ ਆ। ਹਾਂਜੀ ਮਿੱਤਰੋ, ਜੋ ਆਪਣਾ ਟਰੈਕਟਰ ਵਾਇਰਿੰਗ ਤੋਂ ਆਪਾਂ ਇੱਧਰ ਸਟਿੱਕਰ ਵਾਲੇ ਦੇ ਲੈ ਆਏ ਸੀਗੇ, ਸੋ ਆਪਾਂ ਇਸ ਤੋਂ ਬਾਅਦ ਲਵਾਉਂਦੇ ਆ ਬਾਈ ਤੋਂ ਸਟਿੱਕਰ, ਤੇ ਲਵਾ ਕੇ ਸਟਿੱਕਰ ਤੇ ਉਸ ਤੋਂ ਬਾਅਦ ਚੱਲਦੇ ਆ ਆਪਾਂ ਛਤਰੀ ਵਾਲੇ ਛਤਰੀ ਵਾਲੇ ਕੋਲ, ਕਿਉਂਕਿ ਉਹਦੇ ਵਿੱਚ ਇਹ ਤੋਂ ਬਾਅਦ ਛਤਰੀ ਵਗੈਰਾ ਆਪਾਂ ਇਹਦੇ ਫਿਟਿੰਗ ਕਰਵਾਉਣੀ ਆ। ਬਾਕੀ ਲਾਈਟ ਵਾਈਟ ਸਾਰਾ ਕੁਝ ਆਪਣਾ ਲੱਗ ਚੁੱਕਿਆ ਹੈਗਾ ਟਰੈਕਟਰ ਤੇ। ਤੇ ਜੋ ਸਟਿੱਕਰ ਵਗੈਰਾ ਆਪਾਂ ਲਵਾਉਂਦੇ ਆ ਈਸ਼ਵਰ ਵਾਲਿਆਂ ਤੋਂ ਲਵਾਉਂਦੇ ਹੁੰਦੇ ਆ ਕੋਟਕਪੂਰੇ ਤੋਂ, ਤੇ ਕਿਉਂਕਿ ਜੋ ਬਾਈ ਦਾ ਬਹੁਤ ਸਪੈਸ਼ਲ ਕੰਮ ਹੈ ਇਹਨਾਂ ਦਾ ਆਰਟਸ ਈਸ਼ਵਰ ਦੇ ਨਾਂ ਤੇ, ਈਸ਼ਵਰ ਆਰਟਸ। ਤੇ ਚਲੋ ਇਸ ਤੋਂ ਬਾਅਦ ਲਵਾਉਂਦੇ ਆਪਾਂ ਏਜੰਸੀ ਵਾਲੇ ਸਟਿੱਕਰ। ਤੇ ਲਓ ਸੱਜਣੋ, ਆਪਣੀ Sonalika ਨੋਇਡਾ ਦੇ ਲੱਗ ਗਈ ਛਤਰੀ ਆ, ਤੁਸੀਂ ਦੇਖ ਸਕਦੇ ਹੋ। ਆ ਆਪਾਂ ਮਾਡਲ ਲਵਾਇਆ ਇਹਦੇ, ਸੋ ਆਪਣਾ ਕੰਮ ਫਾਈਨਲ ਹੋਣ ਵਾਲਾ, ਬਾਕੀ ਸਟicker ਵਗੈਰਾ ਆਪਣੇ ਲੱਗ ਗਏ ਸੀਗੇ। ਸੋ ਇਸ ਤੋਂ ਬਾਅਦ ਆਪਾਂ ਚੱਲਾਂਗੇ ਵਰਕਸ਼ਾਪ ਤੇ, ਤੇ ਵਰਕਸ਼ਾਪ ਤੇ ਆਪਾਂ ਰਾਤ ਨੂੰ ਜਗਾ ਕੇ ਲਾਈਟਾਂ ਵਾਈਟਾਂ ਸਭ ਕੁਝ ਤੁਹਾਨੂੰ ਵੀਡੀਓ ਪਾਵਾਂਗੇ ਤੇ ਫੇਰ ਕਰਾਂਗੇ ਸਮਾਪਤੀ। ਆਪਾਂ ਹਜੇ ਆਪਾਂ ਰੋਡ ਰਾਹ 'ਚ ਵਿਖਾਵਾਂਗੇ ਕਿੱਥੇ ਕਿੱਥੇ ਦੇ ਲੰਘਦੇ, ਸਾਰਾ ਕੁਝ ਤੁਹਾਨੂੰ ਵੀਡੀਓ 'ਚ ਵਿਖਾਵਾਂਗੇ, ਕਿਉਂਕਿ ਹਜੇ ਵੀਡੀਓ ਦੀ ਆਪਾਂ ਸਮਾਪਤੀ ਨਹੀਂ ਕਰਦੇ। ਇਸੇ ਨਾਲ ਦੀ ਕਾਪੀ ਇੱਧਰ ਖੜਾ ਟਰੈਕਟਰ, ਇਹ ਕੰਪਨੀ 'ਚ ਚੌਵੀ ਮਾਡਲ ਆ, ਇਹ ਦੋ ਹਜ਼ਾਰ ਚਾਰ ਮਾਡਲ ਟਰੈਕਟਰ ਆ। ਤੁਸੀਂ ਇਹਨਾਂ ਦਾ ਆਪਸ ਵਿੱਚ ਡਿਫਰੈਂਸ ਚੈੱਕ ਕਰ ਸਕਦੇ ਹੋ। ਤੇ ਇੱਧਰ ਵੀ ਬਾਈ ਨੇ ਲਾਤੀ ਛਤਰੀ ਇਹਦੇ। ਇਹ ਬਾਈ ਸਾਹਿਬ ਨੇ ਸਾਡੇ ਮਕੈਨਿਕ ਸਾਹਿਬ ਛਤਰੀਆਂ ਦੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ? ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ ਕੀ ਚੱਲਦਾ ਫਿਰ ਅੱਜ ਕੱਲ?
ਬਸ ਵਧੀਆ ਵਧੀਆ, ਸ਼ੁਕਰ ਆ ਜੀ। ਬਸ ਛਤਰੀਆਂ ਲਾਈ ਜਾਂਦੇ ਆ ਜੀ।
ਅੱਛਾ ਠੀਕ ਆ।
ਹਾਂਜੀ ਹਾਂਜੀ।
ਤੇ ਪੁਰਾਣੀਆਂ ਦਾ ਰਿਵਾਜ ਗਿਆ ਫਿਰ, ਹੈਂ?
ਹਾਂ, ਪੁਰਾਣੀਆਂ ਦਾ ਗਿਆ ਜੀ।
ਕਿੱਥੇ ਸਿੱਟਦੇ ਇੰਨੀਆਂ ਲਾ ਕੇ ਫਿਰ? ਉਹ
ਬਸ ਲਈ ਜਾਂਦਾ ਕੋਈ ਵਪਾਰੀ ਬੰਦਾ ਲਈ ਜਾਂਦਾ ਇੱਧਰ, ਉਹ ਮਾੜਾ ਮੋਟਾ ਵੀ ਚੱਲੀ ਜਾਂਦਾ ਜਾਂ ਸਕ੍ਰੈਪ ਕਰ ਦਿੰਦੇ ਆ।
ਵਪਾਰੀ ਵੀ ਨਹੀਂ ਲਾਉਂਦੇ ਮੈਨੂੰ ਤਾਂ ਲੱਗਦਾ ਅੱਜ। ਠੀਕ ਆ।
ਹਾਂਜੀ ਹਾਂਜੀ। ਹੋਰ ਸੁਣਾਓ, ਕੀ ਸਿਹਤ ਠੀਕ ਆ?
ਤੇ ਫਿਰ ਰੇਟ ਰੂਟ ਦਾ ਫਿਰ ਘਟਾਇਆ ਕਿ ਨਹੀਂ ਕੋ?
ਰੇਟ ਹਾਂ ਚੱਲੀ ਜਾਂਦਾ, ਜਿਵੇਂ ਕੋਈ ਕਹਿੰਦਾ ਉਵੇਂ ਕਰ ਲਈਦਾ ਜੀ।
ਨਹੀਂ ਠੀਕ ਆ।
ਹਾਂਜੀ।
ਲਓ ਵੀ ਇਹ ਭਰਾ ਆਪਣਾ ਲਾਉਂਦਾ ਛਤਰੀਆਂ, ਤੇ ਬਾਕੀ ਜੇ ਕਿਸੇ ਭਰਾ ਨੇ ਛਤਰੀ ਵਗੈਰਾ ਲਵਾਉਣੀ ਹੋਵੇ ਤੇ ਇਹਨਾਂ ਦਾ ਨੰਬਰ ਮੈਂ ਸਕਰੀਨ ਤੇ ਦੇ ਦੂੰਗਾ ਤੇ ਤੁਸੀਂ ਕਾਲ ਕਰ ਸਕਦੇ ਹੋ। ਪੂਰੀ ਸਿਰਾ ਗੱਲਬਾਤ ਹੈ, ਤਾਰਾਂ ਤੁਰਾਂ ਲਾ ਕੇ ਤੁਹਾਨੂੰ ਸਾਰਾ ਕੁਝ ਰੈਡੀ ਕਰਕੇ ਦੇਊਗਾ, ਕੋਈ ਕਿਤੋਂ ਕੰਮ ਕਰਾਉਣ ਦੀ ਲੋੜ ਨਹੀਂ ਪਊਗੀ ਤੁਹਾਨੂੰ। ਤੇ ਇੱਧਰ ਭਰਾ ਸਾਡਾ ਪਾਈ ਜਾਂਦਾ ਤਾਰਾਂ, ਲੈ ਉਹ ਵੀ ਬਣਾ ਦੀ ਐ ਜਮਾਂ ਵਧੀਆ ਬਣਾ ਕੇ ਦੇਊਗਾ। ਇਹ ਤਾਂ ਨਵੀਆਂ ਬਣਾਈ ਜਾਂਦਾ ਕਿ ਨਹੀਂ। ਲਓ ਸੱਜਣੋ, ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ, ਆਥਣ ਤੱਕ ਤੁਹਾਨੂੰ ਸਾਰਾ ਕੁਝ ਵਿਖਾਵਾਂਗੇ ਆਪਾਂ। ਚਲੋ ਕਰਦੇ ਹਾਂ ਅਗਲਾ ਵਰਕ। ਲਓ ਸੱਜਣੋ, ਫੋਰਡ ਆਪਾਂ ਲਿਆਂਦਾ ਸੀਗਾ ਕੋਟਕਪੂਰਿਓਂ, ਤੇ ਇੱਧਰ ਆਪਣਾ Sonalika ਟਰੈਕਟਰ ਦੇ ਵੀ ਛਤਰੀ ਵਗੈਰਾ ਲਾ ਕੇ ਆਪਾਂ ਵਰਕਸ਼ਾਪ ਤੇ ਲਿਆਏ ਸੀਗੇ। ਸੋ ਮਿੱਤਰੋ, ਇਸ ਟਰੈਕਟਰ ਦਾ ਆਪਣਾ ਕੰਮ ਡਨ ਹੋ ਗਿਆ, ਤੇ ਬਾਕੀ ਇਸ ਟਰੈਕਟਰ ਦਾ ਆਪਾਂ ਸਪੈਸ਼ਲ ਵਲੌਗ ਬਣਾਵਾਂਗੇ, ਸਾਰੀ ਇਨਫੋਰਮੇਸ਼ਨ ਦਾ ਵੀ ਕੀ ਕੀ ਇਸ ਟਰੈਕਟਰ ਦੇ ਵਿੱਚ ਬਦਲਿਆ ਤੇ ਕਿਹੜਾ ਮਾਡਲ ਟਰੈਕਟਰ ਹੈ, ਸਾਰੀ ਤੁਹਾਡੇ ਦੇ ਨਾਲ ਇਨਫੋਰਮੇਸ਼ਨ ਸਾਂਝੀ ਕਰਾਂਗੇ ਇਸ ਟਰੈਕਟਰ ਬਾਰੇ। ਤੇ ਲਓ ਮਿੱਤਰੋ, ਕਰਦੇ ਹਾਂ ਜੀ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ, ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਅਗਲਾ ਵਲੌਗ ਲੈ ਕੇ ਆਵਾਂਗੇ ਆਪਾਂ ਫੋਰਡ ਟਰੈਕਟਰ ਦਾ, ਜੋ ਆਪਣਾ ਇਹ ਫੌਜੀ ਭਰਾ ਦਾ। ਸੋ ਆਪਾਂ ਇਹਨੂੰ ਦੇਖਾਂਗੇ, ਖੋਲਾਂਗੇ, ਕੀ ਕੀ ਖੋਲਦੇ ਆ ਤੇ ਕੀ ਕੀ ਕੰਮ ਕਰਦੇ ਆ ਆਪਾਂ ਇਹਦਾ, ਸਾਰਾ ਤੁਹਾਡੇ ਦੇ ਨਾਲ ਵੀਡੀਓ ਸਾਂਝੀ ਕਰਾਂਗੇ ਤੁਹਾਡੇ ਨਾਲ। ਚਲੋ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।